ਵਿੱਚ ਆਪਾਂ ਦੱਸਾਂਗੇ ਵੀ ਆਪਾਂ ਜਿਹੜੀ ਹੈ ਇਹ ਤਿੰਨ ਦਵਾਈਆਂ ਨੇ, ਇਹਦੇ ਵਿੱਚ ਕਾਪਰ ਆਕਸੀਕਲੋਰਾਈਡ ਤੇ ਕੋਸਾਈਡ ਤੇ ਦੂਸਰੀ ਕੋਸਾਈਡ ਹੈ ਔਰ ਤੀਸਰੀ ਜਿਹੜੀ ਹੈ ਇਹ ਗੈਲੀਲੀਓ ਵੇ ਦਾ ਜੋ ਵਿੱਚ ਦਵਾਈ ਦੇ ਸਾਲਟ ਟੈਕਨੀਕਲ ਆਉਂਦਾ ਹੈ, ਪਾਈਆਕਸੀਸਟ੍ਰੋਬਿਨ ਤੇ ਜਿਹੜਾ ਹੈ ਪ੍ਰੋਪੀਕੋਨਾਜ਼ੋਲ। ਤਾਂ ਇਹ ਆਪਾਂ ਜਿਹੜਾ ਇਹ ਕਰ ਸਕਦੇ ਹਾਂ 400 ml। ਤਾਂ ਇਹਦੇ ਵਿੱਚ ਜਿਹੜੀਆਂ ਤਿੰਨੋਂ ਹੀ ਦਵਾਈਆਂ ਨੇ, ਇਹਨਾਂ ਵਿੱਚ ਅਸੀਂ ਪਾਣੀ 150 ਤੋਂ 200 ਲੀਟਰ ਲਾਉਣਾ ਹੈ, ਪਾਣੀ ਘੱਟ ਨਹੀਂ ਲਾਉਣਾ। ਤੇ ਜੇ ਅਸੀਂ 100 ਲੀਟਰ ਦੇ ਵਿੱਚ ਇਹੀ ਦਵਾਈ ਕੀਤੀ ਤਾਂ ਸਾਡੇ ਜਿਹੜੇ ਆ ਝੋਨੇ ਦੇ ਟੂਸੇ ਬਰਨ ਹੋ ਜਾਣੇ ਆ ਤੇ ਸਾਨੂੰ ਇੰਨਾ ਜ਼ਿਆਦਾ ਲਾਭ ਵੀ ਨਹੀਂ ਹੋਣਾ। ਤੇ ਨਾਲ ਇਹਦੇ ਆਪਾਂ ਜਿਹੜੀ ਆ ਕਿਸਾਨ ਵੀਰੋ, ਇਹ ਆਪਾਂ ਕੋਰਾਜਨ ਮਿਕਸ ਕੀਤੀ ਹੈ, FMC ਦੀ ਕੋਰਾਜਨ ਹੈ। ਮਹਿੰਗੀ ਜ਼ਰੂਰ ਹੈ, ਪਰ ਕਿਉਂਕਿ ਇਹਦੇ ਨਾਲ ਆਪਾਂ ਨੂੰ ਜਿਹੜਾ ਹੈ ਨਾ ਇਹੀ ਸਮਾਂ ਹੈ ਜਿਹੜਾ ਜਿਹਦੇ ਵਿੱਚ ਅਸੀਂ ਕਿਉਂਕਿ ਆਪਾਂ ਜਿਹੜੀ ਕਣਕ ਹੈ ਉਹ ਮਲਚਿੰਗ ਤਕਨੀਕ ਦੇ ਨਾਲ ਬੀਜਦੇ ਹਾਂ ਤੇ ਬਾਅਦ ਵਿੱਚ ਜੋ ਕਿਸਾਨਾਂ ਨੂੰ ਸਮੱਸਿਆ ਆਉਂਦੀ ਹੈ ਨਾ ਵੀ ਸਾਡੇ ਤਾਂ ਝੋਨੇ ਕਣਕ ਦੇ।